ਬਰਨਾਲਾ ਦੇ ਬੱਸ ਸਟੈਂਡ ਦੀ ਬੈਕ ਸਾਈਡ ਨਸ਼ਾ ਰੋਕੋ ਕਮੇਟੀ ਸ਼ੇਰਪੁਰ ਖੇੜੀ ਪਹੁੰਚੀ, ਜਿਨ੍ਹਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਚਿੱਟੇ ਰੰਗੇ ਹੱਥੀਂ ਕਾਬੂ ਕੀਤਾ ਹੈ। ਸੋ ਜਿਸ ਦੀ ਕਿ ਵੀਡੀਓ ਵੀ ਉਹਨਾਂ ਦੇ ਕੋਲ ਹੈ, ਪਰ ਬਸਤੀ ਦੀਆਂ ਔਰਤਾਂ ਅਤੇ ਵਿਅਕਤੀਆਂ ਨੇ ਜੋ ਕਿ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸਨ, ਅਸੀਂ ਪੰਜ ਵਿਅਕਤੀ ਸੀ, ਸਾਡੇ ਕੋਲੋਂ ਛੁਡਵਾ ਕੇ ਲੈ ਗਏ। ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜੋ ਵੀ ਕੋਈ ਨਸ਼ਾ ਵੇਚਣ ਵਾਲੀ ਨੂੰ ਫੜਾਉਂਦਾ ਹੈ ਤਾਂ ਉਸ ਦਾ ਸਹਿਯੋਗ ਕੀਤਾ ਜਾਵੇ।
ਖੇੜੀ ਇਹਨਾਂ ਤੋਂ ਆਏ ਜੀ, ਸ਼ੇਰਪੁਰ ਥਾਣਾ ਸ਼ੇਰਪੁਰ ਤੋਂ ਜੀ। ਅਸੀਂ ਵੀਰ ਜੀ ਨਸ਼ਾ ਰੋਕੂ ਕਮੇਟੀ ਸ਼ੇਰਪੁਰ ਅਤੇ ਖੇੜੀ ਕਲਾਂ, ਜਿਨ੍ਹਾਂ ਨੇ ਪਿਛਲੇ 2 ਸਾਲ ਤੋਂ ਸ਼ੇਰਪੁਰ ਠੀਕਰੀ ਪਹਿਰਾ ਲਾਇਆ ਹੋਇਆ ਨਸ਼ੇ ਦੇ ਖਿਲਾਫ। ਪਿਛਲੇ 2 ਸਾਲ ਤੋਂ ਸਾਡੀ ਪੂਰੀ ਟੀਮ, ਮਤਲਬ ਸ਼ੇਰਪੁਰ ਏਰੀਏ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ ਜਾ ਕੇ ਵੀ ਜਿੰਨਾ 2 ਸਾਲਾਂ ਦੇ ਵਿੱਚ ਅਸੀਂ ਉੱਥੇ ਚਿੱਟੇ ਤੇ ਪਾਬੰਦੀ ਲਾਈ ਆ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਅੱਜ ਸਰ ਅਸੀਂ ਇੱਥੇ ਬਰਨਾਲੇ ਪਹੁੰਚੇ ਸੀ। ਅਸੀਂ ਨਾ ਸਵੇਰੇ ਦੋ ਮੁੰਡੇ ਫੜੇ ਸੀ ਮੇਰੇ ਇਲਾਕੇ ਦੀ, ਲੋਕਲ ਸ਼ੇਰਪੁਰ ਦੇ, ਤੇ ਉਹਨਾਂ ਤੋਂ ਅਸੀਂ ਪਤਾ ਕੀਤਾ ਵੀ ਤੁਸੀਂ ਕਿੱਥੋਂ ਲੈ ਕੇ ਆਏ ਹੋ, ਉਹ ਕਹਿੰਦੇ ਬਰਨਾਲਿਓਂ। ਅਸੀਂ ਉਹਨਾਂ ਨੂੰ ਥਾਣੇ ਲੈ ਕੇ ਗਏ, ਉੱਥੇ ਪਤਾ ਕੀਤਾ, ਉਹ ਕਹਿੰਦੇ ਬਰਨਾਲਿਓਂ ਅਸੀਂ ਸੇਲ ਕਰਾ ਸਕਦੇ ਹਾਂ, ਜਦੋਂ ਮਰਜ਼ੀ ਸਰੇਆਮ ਮਿਲਦਾ। ਅਸੀਂ ਉਹਨਾਂ ਨੂੰ ਆਖਿਆ ਵੀ ਤੁਹਾਡੇ ਨਾਲ ਚੱਲਦੇ ਹਾਂ, ਵੀ ਲੈ ਕੇ ਦਿਓ। ਅਸੀਂ ਕਿੰਨੇ ਕਹਿੰਦਾ ਜਿੰਨੇ ਦਾ ਮਰਜ਼ੀ ਲੈ ਲਓ, 2000 ਰੁਪਏ ਦਾ ਜੀ। ਅਸੀਂ ਵੀਡੀਓ ਨਾਲ ਬਣਾਈ, ਇੱਕ ਮੁੰਡਾ ਭੇਜਿਆ ਸਪੈਸ਼ਲ, ਉਹ ਘਰੇ ਜਾ ਕੇ ਸਰੇਆਮ ਸੰਜੂ ਆ ਇੱਥੇ ਆ ਬਸਤੀ 'ਚ 2000 ਦਾ ਚਿੱਟਾ ਲੈਂਦੇ ਦੀ ਫੇਸ ਨਾਲ ਵੀਡੀਓ ਆ, ਉਹ ਲੈ ਕੇ ਬਾਹਰ ਆਇਆ। ਉਦੋਂ ਬਾਅਦ ਅਸੀਂ ਬਾਹਰ ਖੜੇ ਸੀ, ਅਸੀਂ ਉਹ ਮੁੰਡੇ ਨਾਲ ਲੈ ਕੇ ਉਹਨੂੰ ਆਵਾਜ਼ ਮਾਰੀ ਵੀ ਸੰਜੂ ਬਾਹਰ ਆ। ਜਦੋਂ ਉਹਨੇ ਦੇਖ ਲਿਆ ਵੀ ਕਮੇਟੀ ਵਾਲੇ ਆ, ਉਹ ਜੀ ਭੱਜਣ ਲੱਗਿਆ। ਅਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਸੱਟ ਫੇਟ ਵੀ ਹੱਥੋਂ ਪਾਈ ਕੀਤੀ ਆ, ਦੇਖ ਲਓ ਸੱਟਾਂ ਲੱਗੀਆਂ। ਉਹਨੂੰ ਅਸੀਂ ਬਾਹਰ ਲਿਆਏ ਵੀ ਚਲੋ ਪੁਲਿਸ ਦੇ ਹਵਾਲੇ ਕਰਾਂਗੇ। ਉਦੋਂ ਬਾਅਦ ਕੀ ਹੋਇਆ ਜੀ, ਸਾਰੀ ਬਸਤੀ ਇਹਨਾਂ ਦੀ 10-15 ਔਰਤਾਂ, 15-20 ਮੁੰਡੇ ਸੀ, ਅਸੀਂ ਸਿਰਫ 4-5 ਮੁੰਡੇ ਸੀ ਕਮੇਟੀ ਵਾਲੇ। ਉਹ ਹੱਥੋਂ ਪਾਈ ਕਰਕੇ ਜੀ ਸਾਡੇ ਵੀ ਸੱਟਾਂ ਫੇਟਾਂ ਮਾਰੀਆਂ, ਮੁੰਡੇ ਨੂੰ ਛੁਡਾ ਕੇ ਲੈ ਗਏ ਜੀ।
ਪਤਾ ਲੱਗਿਆ, ਅਸੀਂ ਅੱਜ ਇੱਕ ਉਹ ਅਗਵਾਕਾਰ ਤੋਂ ਬੱਚੇ ਨੂੰ ਛੁਡਾ ਕੇ ਲੈ ਕੇ ਆਏ ਸੀਗੇ, ਉਹਦੇ ਵਿੱਚ ਅਸੀਂ ਉਧਰ ਬਿਜੀ ਸੀਗੇ ਤੇ ਜਦੋਂ ਹੁਣ ਮੈਂ ਆਇਆ ਤੇ ਮੈਨੂੰ ਆਏ ਨੂੰ ਪਤਾ ਲੱਗਿਆ ਕਿ ਇਦਾਂ ਦਾ ਕੋਈ ਇਨਸੀਡੈਂਟ ਹੋਇਆ। ਮੈਂ ਵੀ ਉਹਨਾਂ ਦੀ ਉਹ ਪਾਈ ਹੋਈ ਵੀਡੀਓ ਵੇਖੀ ਸੀ। ਵੀਡੀਓ ਦੇ ਵਿੱਚ ਪਤਾ ਲੱਗਦਾ ਕਿ ਉਹ ਕਹਿੰਦੇ ਆ ਕਿ ਜੀ ਇਹ ਕਿਸੇ ਤੋਂ ਕੋਈ ਨਸ਼ਾ ਲੈ ਕੇ ਗਿਆ ਬੱਚਾ, ਤੇ ਉਹ ਬੱਚੇ ਨੂੰ ਮੂਹਰੇ ਲਾ ਕੇ ਉਹ ਉਹਨਾਂ ਦੇ ਘਰ ਚੱਲ ਜਾਂਦੇ ਨੇ। ਘਰ ਜਾ ਕੇ ਤੇ ਉਸ ਇੱਕ ਮੁੰਡੇ ਨੂੰ ਚੱਕ ਲੈਂਦੇ ਆ ਤੇ ਬਾਹਰ ਲੈ ਆਉਂਦੇ ਆ। ਉਦੋਂ ਬਾਅਦ ਪਤਾ ਲੱਗਿਆ ਕਿ ਜੀ ਉਹਨਾਂ ਦਾ ਆਪਸੀ ਤਕਰਾਰ ਹੋ ਗਿਆ ਮੁਹੱਲੇ ਵਾਲਿਆਂ ਦਾ ਤੇ ਉਹਨਾਂ ਦਾ, ਤੇ ਉਹ ਮੁੰਡਾ ਉਹਨਾਂ ਤੋਂ ਛੁਡਾ ਕੇ ਲੈ ਗਏ। ਬਟ ਉਹਦੇ ਸੰਬੰਧੀ ਮੇਰੀ ਹੁਣੀ ਮਤਲਬ ਉਹਨਾਂ ਨਾਲ ਗੱਲ ਕੀਤੀ ਇੱਥੇ ਆ ਕੇ ਵੀ ਕੀ ਵਿਸ਼ਾ। ਉਹਨਾਂ ਨੇ ਮੈਨੂੰ ਦੱਸਿਆ ਕਿ ਇਦਾਂ ਕਰਕੇ ਅਸੀਂ ਕੋਈ ਬੱਚਾ ਸੀ ਜਿਹੜਾ ਕੋਈ ਨਸ਼ੇ ਦਾ ਸੇਵਨ ਕਰਦਾ ਸੀ, ਵੀ ਉਹਨੇ ਸਾਨੂੰ ਦੱਸਿਆ ਸੀ, ਇਸ ਕਰਕੇ ਅਸੀਂ ਇੱਥੇ ਆਏ ਸੀ। ਪਹਿਲਾਂ ਤਾਂ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੇਖਣ ਵਾਲਿਆਂ ਨੂੰ ਬੇਨਤੀ ਕਰਦਾ ਵੀ ਪੁਲਿਸ ਦਾ ਸਹਿਯੋਗ ਲਓ। ਜਦੋਂ ਵੀ ਕਿਤੇ ਕੋਈ ਨਸ਼ੇ ਸੰਬੰਧੀ ਇਤਲਾਹ ਆਉਂਦੀ ਹੈ ਤਾਂ ਸਾਨੂੰ ਦੱਸਿਆ ਜਾਵੇ, ਤਾਂ ਜੋ ਅਸੀਂ ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਹੈ ਜਿਹੜੀ ਉਹ ਕਰ ਸਕੀਏ, ਕਿਉਂਕਿ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੈ, ਰਿਕਵਰੀ ਨੂੰ ਕਰਨ ਸਮੇਂ ਉਹਦੇ ਵਾਸਤੇ ਕਾਇਦਾ ਕਾਨੂੰਨ ਬਣਿਆ ਹੋਇਆ, ਸਿਸਟਮ ਬਣਿਆ, ਉਹਦੇ ਅਕੋਰਡਿੰਗ ਟੂ ਲਾ ਹੀ ਅਸੀਂ ਮਤਲਬ ਉਹਨੂੰ ਰਿਕਵਰ ਕਰਦੇ ਹਾਂ। ਫਿਰ ਵੀ ਇਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਸਾਡੀ ਜਿਹੜੀ ਟੀਮ ਹੈ ਉਹਨੇ ਦੋ ਵਾਰੀ ਉਹ ਬੰਦਿਆਂ ਦੇ ਘਰ ਜਾ ਕੇ, ਪਰੰਤੂ।